ਵੀ ਇਹਨਾਂ ਦੇ ਵਿੱਚ ਹੱਕ ਦੇ ਵਿੱਚ ਕਿਹਾ ਹੈ। ਉਹਨਾਂ ਨੇ ਕਿਹਾ ਕਿ ਜੇਕਰ ਉਹਨਾਂ ਨੇ ਕੱਢ ਦਿੱਤਾ, ਮੈਂ ਬਾ ਇੱਜ਼ਤ ਉਹਨਾਂ ਨੂੰ ਉੱਥੇ ਲੈਣ ਜਾਵਾਂਗਾ। ਪਹਿਲੀ ਗੱਲ ਇਹ ਹੈ ਕਿ ਅੰਮ੍ਰਿਤਸਰ ਹੀ ਇਹ ਹਰ ਵਾਰ ਅੰਮ੍ਰਿਤਸਰ ਹੀ ਕਿਉਂ ਚੁਣਦੇ ਨੇ ਕਿ ਜਿਹੜੇ ਡਿਪੋਰਟ ਹੋਏ ਜਾਂਦੇ ਨੇ ਉਧਰੋਂ ਪ੍ਰਵਾਸੀ, ਉਹਨਾਂ ਨੂੰ ਅੰਮ੍ਰਿਤਸਰ ਕਿਉਂ ਉਤਾਰਿਆ ਜਾਂਦਾ? ਦੂਸਰੀ ਗੱਲ ਇਹ ਹੈ ਕਿ ਉਹਨਾਂ ਨੇ ਕੋਈ ਜੁਰਮ ਨਹੀਂ ਕੀਤਾ ਤਾਂ ਜੋ ਉਹਨਾਂ ਦੇ ਬੇੜੀਆਂ ਪਾ ਕੇ ਤੇ ਹੱਥਾਂ ਦੇ ਵਿੱਚ ਹੱਥਕੜੀਆਂ ਲਗਾ ਕੇ ਉਹਨਾਂ ਨੂੰ ਉਤਾਰਿਆ ਜਾਂਦਾ ਹੈ। ਬੇਸ਼ੱਕ ਬਾਹਰਲੀ ਸਰਕਾਰ ਨੇ ਉਹਨਾਂ ਨੂੰ ਉੱਥੋਂ ਦੇਸ਼ ਨਿਕਾਲਾ ਦੇ ਦਿੱਤਾ ਹੈ, ਪਰ ਮੈਂ ਇੱਥੇ ਉਹਨਾਂ ਨੂੰ ਇੱਜ਼ਤ ਦੇ ਨਾਲ ਲੈਣ ਜਾਵਾਂਗਾ ਜਾਂ ਕਹਿ ਲਈਏ ਵੀ ਉਹਨਾਂ ਨੂੰ ਦਿਲਾਸਾ ਦੇਣ ਜਾਵਾਂਗੇ। ਸਵਾਗਤ ਕਰਨਾ ਤਾਂ ਆਪਾਂ ਇਹਨਾਂ ਨੂੰ ਕਹਿ ਨਹੀਂ ਸਕਦੇ ਡਿਪੋਰਟ ਹੋ ਕੇ ਆਇਆਂ ਨੂੰ, ਪਰ ਕਿਤੇ ਨਾ ਕਿਤੇ ਜਿਹੜੀ ਸਾਡੇ ਨੌਜਵਾਨਾਂ ਦੀ ਦੌੜ ਬਾਹਰ ਜਾਣ ਦੀ ਲੱਗੀ ਹੋਈ ਹੈ, ਤੇ ਜਦੋਂ ਅਸੀਂ ਇੱਕ ਪੇਪਰ ਕਾਰਵਾਈ ਪੂਰੀ ਕਰਕੇ ਜਾਂਦੇ ਹਾਂ ਜਾਂ ਉਹਨਾਂ ਦੇ ਏਜੰਸੀਆਂ ਨੂੰ ਅਸੀਂ ਪੈਸਾ ਭੇਜਦੇ ਹਾਂ, ਪੈਸਾ ਦਿੰਦੇ ਹਾਂ, ਆਪਣੇ ਵੱਲੋਂ ਅਸੀਂ ਫੀਸਾਂ ਭਰਦੇ ਹਾਂ, ਉਸ ਤੋਂ ਬਾਅਦ ਵੀ ਡਿਪੋਰਟ ਹੋਣਾ ਮਾੜੀ ਗੱਲ ਹੈ ਕਿ ਜੇ ਕੋਈ ਗਲਤ ਤਰੀਕੇ ਨਾਲ ਜਾਂਦਾ ਹੈ ਤਾਂ ਉਸ ਨੂੰ ਭੇਜਣਾ ਠੀਕ ਹੈ ਵੀ ਐਕਸੈਪਟ ਕਰਦਾ ਪੰਜਾਬ ਵੀ ਉਸ ਨੂੰ ਤੁਸੀਂ ਭੇਜੋ, ਪਰ ਜੇਕਰ ਜਿਹੜਾ ਦੇਖਿਆ ਜਾਂਦਾ ਵੀ ਜਿਹੜੇ ਸਹੀ ਤਰੀਕੇ ਨਾਲ ਗਏ ਹੋਏ ਨੇ ਉਹਨਾਂ ਨੂੰ ਵੀ ਵਾਪਸ ਭੇਜਿਆ ਜਾਂਦਾ ਕੁਛ ਕਾਰਨਾਂ ਦੇ ਕਰਕੇ। ਤਾਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਅੰਮ੍ਰਿਤਸਰ ਦਾ ਜਿਹੜਾ ਏਅਰਪੋਰਟ ਹੈ ਉਹੀ ਕਿਉਂ ਚੁਣਿਆ ਜਾਂਦਾ ਹੈ? ਸਾਰਿਆਂ ਦੀਆਂ ਕਹਿਣ ਦੀਆਂ ਗੱਲਾਂ ਇਹੀ ਸੀਗੀਆਂ ਕਿ ਜੇਕਰ ਅਸੀਂ ਕਹਿੰਦੇ ਹਾਂ ਕਿ ਅੰਮ੍ਰਿਤਸਰ ਏਅਰਪੋਰਟ ਦਾ ਸਾਨੂੰ ਟਿਕਟ ਦਿੱਤੀ ਜਾਵੇ ਵੀ ਇੱਥੇ ਸਾਡੀ ਫਲਾਈਟ ਉਤਰੇ ਜਾਂ ਕੁਛ ਹੋਰ ਕੁਛ ਵੀ, ਤਾਂ ਉਦੋਂ ਉਹਨਾਂ ਵੱਲੋਂ ਕੁਛ ਕਾਰਨਾਂ ਕਰਕੇ ਉਹਨੂੰ ਰਿਜੈਕਟ ਕਰ ਦਿੱਤਾ ਜਾਂਦਾ ਕਿ ਉੱਥੇ ਨਹੀਂ ਹੋਏਗਾ, ਬਾਈ ਦਿੱਲੀ ਜਾਓ ਜਾਂ ਇਸ ਤਰ੍ਹਾਂ ਜਾਓ, ਸੌ ਮੰਨ ਕੋਲ ਮੰਨ ਲਓ ਵੀ ਕਹਿਣ ਨੂੰ ਬਹਾਨੇ ਲਗਾਏ ਜਾਂਦੇ ਨੇ। ਪਰ ਹੁਣ ਜਿਹੜੇ ਆ ਦੋ ਜਹਾਜ਼ ਉਤਰਨੇ ਨੇ ਇਹ ਵੀ ਅੰਮ੍ਰਿਤਸਰ ਦੇ ਵਿੱਚ ਹੀ ਉਤਰਨੇ ਨੇ। ਸਭ ਤੋਂ ਵੱਡਾ ਕਾਰਨ ਇਹ ਹੈ ਕਿ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾ ਰਿਹਾ ਹੈ। ਪੰਜਾਬ ਦਾ ਐਨਵਾਇਰਮੈਂਟ ਹੈ ਜਿਹੜਾ, ਪੰਜਾਬ ਨੂੰ ਇੱਕ ਬਦਨਾਮ ਕਰਨ ਦੀ ਗੱਲ ਹੈ। ਜਿਵੇਂ ਕਿ ਪਹਿਲਾਂ ਸਾਡੇ ਪੰਜਾਬ ਨੇ ਅੰਗਰੇਜ਼ ਸੀ ਜਿਹੜੇ ਇੱਧਰੋਂ ਭਜਾਏ ਸੀਗੇ, ਪਰ ਹੁਣ ਇੱਕ ਪੱਖ ਇਹ ਵੀ ਹੈ ਕਿ ਸਾਡੇ ਬੰਦੇ ਇੰਨਾ ਇੰਨਾ ਪੈਸਾ ਲਾ ਕੇ ਅੰਗਰੇਜ਼ਾਂ ਦੇ ਕੋਲੇ ਹੀ ਵਾਪਸ ਜਾ ਰਹੇ ਆ। ਜੇ ਅੰਗਰੇਜ਼ਾਂ ਦੇ ਕੋਲੇ ਹੀ ਜਾਣਾ ਸੀ, ਫਿਰ ਅੰਗਰੇਜ਼ਾਂ ਨੂੰ ਸਾਡੇ ਪੰਜਾਬ ਦੇ ਵਿੱਚੋਂ ਕੱਢਣ ਦਾ ਵੀ ਕੀ ਮਤਲਬ ਸੀਗਾ? ਫਿਰ ਅਸੀਂ ਉਹਨਾਂ ਨੂੰ ਹੀ ਰੱਖ ਲੈਂਦੇ ਜੇਕਰ ਅਸੀਂ ਉਹਨਾਂ ਕੋਲ ਹੀ ਜਾ ਕੇ ਕੰਮ ਕਰਨਾ ਸੀ। ਸੋ ਇਸ ਦੇ ਨਾਲ ਹੀ ਸਾਡੇ ਨਾਲ ਮੈਂ ਤੁਹਾਨੂੰ ਇੱਕ ਲਿਸਟ ਜ਼ਰੂਰ ਸਾਂਝੀ ਕਰਾਂਗੀ ਜਿਹੜੇ ਆਉਣ ਵਾਲੇ ਨੇ ਡਿਪੋਰਟ ਹੋ ਕੇ ਉਧਰੋਂ ਪਹਿਲਾ ਜਹਾਜ਼ ਉਤਰੇਗਾ, ਉਹਦੇ ਵਿੱਚ ਹੋਣਗੇ ਅੰਮ੍ਰਿਤਸਰ ਤੋਂ ਛੇ, ਹੁਸ਼ਿਆਰਪੁਰ ਤੋਂ ਦਸ ਤੇ ਪਟਿਆਲੇ ਤੋਂ ਸੱਤ, ਕਪੂਰਥਲਾ ਤੋਂ ਦਸ, ਗੁਰਦਾਸਪੁਰ ਤੋਂ ਗਿਆਰਾਂ, ਜਲੰਧਰ ਤੋਂ ਪੰਜ, ਫਿਰੋਜ਼ਪੁਰ ਤੋਂ ਚਾਰ, ਸੰਗਰੂਰ ਤੋਂ ਤਿੰਨ, ਤਰਨਤਾਰਨ ਤੋਂ ਤਿੰਨ, ਮੋਹਾਲੀ ਤੋਂ ਤਿੰਨ, ਰੋਪੜ ਤੋਂ ਇੱਕ, ਮੋਗੇ ਤੋਂ ਇੱਕ, ਫਤਿਹਗੜ੍ਹ ਸਾਹਿਬ ਤੋਂ ਇੱਕ ਤੇ ਫਰੀਦਕੋਟ ਤੋਂ ਇੱਕ ਤੇ ਲੁਧਿਆਣੇ ਤੋਂ ਇੱਕ।
ਜੋ ਪੰਜਾਬੀ ਨੇ, ਪ੍ਰਵਾਸੀ ਨੇ, ਜਿਹੜੇ ਕਿ ਉਧਰੋਂ ਵਾਪਸ ਆ ਰਹੇ ਨੇ, ਹਾਲਾਤ ਵੇਖਣੇ ਬਣਦੇ ਨੇ ਕਿ ਉਹਨਾਂ ਨੂੰ ਇਸ ਵਾਰ ਵੀ ਕੀ ਬੇੜੀਆਂ ਪਾ ਕੇ ਹੀ ਲਿਆਂਦਾ ਜਾਏਗਾ। ਹਾਲਾਂਕਿ ਪੀਐਮ ਮੋਦੀ ਹੁਣ ਉਧਰ ਗਏ ਹੋਏ ਨੇ, ਉਹਨਾਂ ਦੀ ਮੀਟਿੰਗ ਵੀ ਹੋਈ ਆ, ਤਾਂ ਟਰੰਪ ਨੇ ਆ ਗਿਫਟ ਵਜੋਂ ਉਹਨਾਂ ਨੂੰ ਦੋ ਜਹਾਜ਼ ਨੇ ਜੋ ਭਰ ਕੇ ਇੱਧਰ ਭੇਜਣੇ ਨੇ। ਮੈਨੂੰ ਲੱਗਦਾ ਵੀ ਉਹਨਾਂ ਨੂੰ ਉਹ ਗਿਫਟ ਦੇ ਵਜੋਂ ਹੀ ਦਿੱਤਾ ਗਿਆ, ਪਰ ਜੇਕਰ ਪੀਐਮ ਮੋਦੀ ਚਾਹੁੰਦੇ ਤਾਂ ਉਹਨਾਂ ਨਾਲ ਗੱਲਬਾਤ ਕਰਕੇ ਕਹਿ ਸਕਦੇ ਸੀ ਕਿ ਉਹਨਾਂ ਨੂੰ ਜੇਕਰ ਤੁਸੀਂ ਠੀਕ ਹੈ ਵੀ ਅਲੀਗਲ ਤਰੀਕੇ ਨਾਲ ਗਏ ਆ, ਜੇਕਰ ਤੁਸੀਂ ਵਾਪਸ ਭੇਜਣਾ ਏ ਤਾਂ ਉਹਨਾਂ ਨੂੰ ਇੱਕ ਤਰੀਕੇ ਨਾਲ ਵਾਪਸ ਭੇਜਿਆ ਜਾਵੇ, ਉਹਨਾਂ ਨੂੰ ਪ੍ਰੋਪਰ ਖਾਣਾ ਵੀ ਦਿੱਤਾ ਜਾਵੇ। ਉਹਨਾਂ ਨੇ ਕੋਈ ਐਡਾ ਵੀ ਜੁਰਮ ਨਹੀਂ ਕੀਤਾ। ਜੇਕਰ ਉਹ ਤੁਸੀਂ ਦੇਸ਼ ਨਿਕਾਲਾ ਉਹਨਾਂ ਨੂੰ ਦੇ ਹੀ ਦਿੱਤਾ ਤੇ ਹੱਥ ਕੜੀਆਂ ਲਾਉਣ ਦਾ ਤਾਂ ਕੋਈ ਮਤਲਬ ਬਣਦਾ ਹੀ ਨਹੀਂ ਹੈ। ਸੋ ਇਸ ਦੇ ਨਾਲ ਹੀ ਸਾਡੇ ਨਾਲ ਕਾਲਰ ਜੁੜ ਚੁੱਕੇ ਨੇ, ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ, ਕੌਣ ਗੱਲ ਕਰ ਰਹੇ ਨੇ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਜੀ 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 ਸ਼ਰਮਾ ਜੀ, ਕੀ ਕਹਿਣਾ ਚਾਹੋਗੇ ਜੀ? ਜੋ ਜਹਾਜ਼ ਉਤਰ ਰਿਹਾ ਉਹ ਅੰਮ੍ਰਿਤਸਰ ਉਤਰ ਰਿਹਾ ਡਿਪੋਰਟ ਹੋਇਆ ਨਾ?
ਬਿਲਕੁਲ ਬਿਲਕੁਲ ਮੈਡਮ, ਦੇਖੋ ਦੋ ਜਹਾਜ਼ ਆ ਰਹੇ ਹੈ ਜੀ, ਦੋਨੋਂ ਅੱਜ ਰਾਤ ਨੂੰ ਅੰਮ੍ਰਿਤਸਰ ਦੇ ਵਿੱਚ ਲੈਂਡ ਹੋਣਗੇ ਜੀ।
ਜੀ ਜੀ
ਇੱਕ ਸੌ ਉੱਨੀ ਭਾਰਤੀ ਇਹਦੇ ਵਿੱਚ ਨਾਗਰਿਕ ਜਿਹੜੇ ਆ ਉਹ ਵਾਪਸ ਆ ਰਹੇ ਆ ਡਿਪੋਰਟ ਹੋ ਕੇ, ਜਿਹਦੇ ਵਿੱਚੋਂ ਸਤਾਹਠ ਪੰਜਾਬ ਦੇ ਆ ਜੀ, ਸੜਸਠ।
ਜੀ
ਦੇਖੋ ਮੈਂ ਪਹਿਲੇ ਦਿਨ ਵੀ ਗੱਲ ਕੀਤੀ ਸੀ, ਜਿਸ ਦਿਨ ਇੱਕ ਸੌ ਚਾਰ ਡਿਪੋਰਟ ਹੋ ਕੇ ਆਏ ਸੀਗੇ, ਉਸ ਤੋਂ ਬਾਅਦ ਵੀ ਮੈਂ ਗੱਲ ਕੀਤੀ ਸੀ ਵੀ ਅੰਮ੍ਰਿਤਸਰ ਨੂੰ ਚੁਣਨਾ ਇੱਕ ਬਹੁਤ ਵੱਡਾ ਜਿਹੜਾ ਸਰਕਾਰਾਂ ਦੇ ਅੱਗੇ ਸਵਾਲ ਖੜਾ ਹੋ ਜਾਂਦਾ ਹੈ।
ਜੀ ਜੀ
ਦੂਜੀ ਗੱਲ, ਜਿਵੇਂ ਤੁਸੀਂ ਕਿਹਾ ਵੀ ਜਿਹਦਾ ਪੇਪਰ ਵਰਕ ਸਹੀ ਨਹੀਂ ਹੈ ਵੀ ਜਾਂ ਜਿਹਦਾ ਪੇਪਰ ਵਰਕ ਸਹੀ ਹੈ ਉਹਨੂੰ ਵੀ ਕਿਤੇ ਨਾ ਕਿਤੇ ਕੁਛ ਨਾ ਕੁਛ ਗਲਤੀਆਂ ਕੱਢ ਕੇ ਜਾਂ ਕੋਈ ਨਾ ਕੋਈ ਕਮੀਆਂ ਕਰਕੇ ਉਹਨਾਂ ਨੂੰ ਵਾਪਸ ਭੇਜ ਮਤਲਬ ਭੇਜਿਆ ਜਾ ਰਿਹਾ ਜੀ।
ਜੀ।
ਦੇਖੋ ਮੈਂ ਹਮੇਸ਼ਾ ਹੀ ਗੱਲ ਕਰਦਾ ਹੁੰਦਾ ਵੀ ਦੋ ਕੰਟਰੀਆਂ ਦੀ ਜਿਹੜੀ ਇੱਕ ਬਹਿਸਬਾਣੀ ਹੁੰਦੀ ਹੈ ਜਾਂ ਇੱਕ ਤਕਰਾਰਬਾਜ਼ੀ ਹੋ ਜਾਂਦੀ ਹੈ ਦੋ ਪ੍ਰਧਾਨ ਮੰਤਰੀਆਂ ਦੇ ਵਿੱਚ ਹੋ ਜਾਂਦੀ ਹੈ, ਉਹਦਾ ਜਿਹੜਾ ਹੈ ਉਹ ਪਬਲਿਕ ਨੂੰ ਕਿਉਂ ਭੁਗਤਣਾ ਪੈਂਦਾ ਜੀ, ਆਮ ਲੋਕਾਂ ਨੂੰ ਕਿਉਂ ਭੁਗਤਣਾ ਪੈਂਦਾ ਜੀ?
ਜੀ, ਜੀ ਬਿਲਕੁਲ, ਬਹੁਤ ਸੋਹਣੀ ਗੱਲ ਕਹੀ ਹੈ ਸ਼ਰਮਾ ਜੀ ਨੇ ਕਿ ਜੇਕਰ ਸਰਕਾਰਾਂ ਦੀ ਆਪਸ ਦੇ ਵਿੱਚ ਕੋਈ ਨੋਕ-ਝੋਕ ਹੈ ਜਾਂ ਸਰਕਾਰਾਂ ਦੀ ਆਪਸ ਦੇ ਵਿੱਚ ਨਹੀਂ ਬਣਦੀ ਤਾਂ ਉਹਦਾ ਜਿਹੜਾ ਸਾਰਾ ਭਾਰ ਹੈ ਉਹ ਆਮ ਨਾਗਰਿਕਾਂ ਦੇ ਉੱਪਰ ਪਾਇਆ ਜਾਂਦਾ ਹੈ, ਜਿਨ੍ਹਾਂ ਦਾ ਕਿ ਕੋਈ ਗਲਤੀ ਵੀ ਨਹੀਂ ਹੁੰਦੀਗੀ, ਉਹਨਾਂ ਨੂੰ ਭੁਗਤਣਾ ਪੈਂਦਾ ਹੈ।
ਹਾਂ ਬਿਲਕੁਲ ਮੈਡਮ, ਭੁਗਤ ਰਹੇ ਹਾਂ ਜੀ। ਦੇਖੋ ਪਹਿਲਾਂ ਮੋਦੀ ਜੀ ਦੇ ਨਾਲ ਜਿਹੜੀ ਟਰੰਪ ਦੀ ਕਿਤੇ ਨਾ ਕਿਤੇ ਇਹਨਾਂ ਦੀ ਆਪਸ ਦੇ ਵਿੱਚ ਕੋਈ ਤਕਰਾਰਬਾਜ਼ੀ ਚੱਲਦੀ ਸੀ, ਜਦੋਂ ਟਰੰਪ ਦੁਆਰੇ ਰਾਸ਼ਟਰਪਤੀ ਬਣੇ ਆ ਉਸ ਟਾਈਮ ਇਹਨਾਂ ਨੂੰ ਇੱਕ ਇੰਡੀਆ ਨੂੰ ਨਹੀਂ ਬੁਲਾਇਆ, ਬਾਕੀ ਤਕਰੀਬਨ ਹਰ ਇੱਕ ਕੰਟਰੀ ਨੂੰ ਬੁਲਾਇਆ ਗਿਆ ਸੀਗਾ, ਇਹਨਾਂ ਨੂੰ ਪਿੱਛੇ ਕੀਤਾ ਗਿਆ ਸੀਗਾ, ਕੋਈ ਇਹਨਾਂ ਦੀ ਆਪਸ ਦੇ ਵਿੱਚ ਹੋਣੀ ਹੈ ਜੀ।
ਜੀ
ਉਸ ਤੋਂ ਬਾਅਦ ਦੇਖੋ ਇੱਕ ਸੌ ਚਾਰ ਜਿਹੜਾ ਭਾਰਤੀ ਇਹਨਾਂ ਨੇ ਭੇਜਿਆ ਅੰਮ੍ਰਿਤਸਰ ਦੇ ਵਿੱਚ, ਜਿਹੜੀ ਲੈਂਡ ਹੋਈ ਸੀ ਆਰਮੀ ਦਾ, ਅਮਰੀਕਨ ਆਰਮੀ ਦਾ ਜਿਹੜਾ ਜਹਾਜ਼ ਸੀਗਾ ਉਹਦੇ ਰਾਹੀਂ ਆਏ ਸੀਗੇ।
ਜੀ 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 ਜੀ
ਦੇਖੋ ਪੈਰਾਂ ਦੇ ਵਿੱਚ ਬੇੜੀਆਂ ਤੇ ਹੱਥਾਂ ਦੇ ਵਿੱਚ ਹੱਥਕੜੀਆਂ, ਉਹ ਕਿਆ ਦਰਸਾਉਂਦਾ ਥਾ ਜਾਂ ਸਾਨੂੰ ਕਿਆ ਉਸ ਚੀਜ਼ ਨੂੰ ਦੇਖਣ ਨੂੰ ਮਿਲਦਾ ਸੀ, ਜਾਂ ਕਿਆ ਟਰੰਪ ਦਿਖਾਉਣਾ ਚਾਹੁੰਦਾ ਸੀਗਾ ਇੰਡੀਆ ਨੂੰ ਜਾਂ ਮੋਦੀ ਨੂੰ ਵੀ ਕਿਆ ਅਸੀਂ ਤੁਹਾਡੇ ਜਿਹੜੇ ਇਹ ਗਲਤ ਤਰੀਕੇ ਦੇ ਨਾਲ ਜਾਂ ਸਾਡੀ ਕੰਟਰੀ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਰਹਿ ਰਹੇ ਆ, ਮੈਂ ਤੇਰੇ ਦੇਸ਼ ਦੇ ਤੇਰੇ ਦੇਸ਼ ਦੇ ਨਾਗਰਿਕਾਂ ਨੂੰ ਏਦਾਂ ਬੇੜੀਆਂ ਪਾ ਕੇ ਹੱਥਾਂ 'ਚ ਹੱਥਕੜੀਆਂ ਪਾ ਕੇ ਭੇਜੂੰਗਾ ਜੀ।
ਜੀ ਜੀ। ਹੂੰ
ਹੁਣ ਦੁਬਾਰੇ ਦੂਜੀ ਮੀਟਿੰਗ ਇਹਨਾਂ ਦੀ ਜਿਹੜੀ ਹੁਣ ਮੀਟਿੰਗ ਹੋਈ ਸੀਗੀ, ਉਹ ਮੀਟਿੰਗ ਦੇ ਵਿੱਚ ਇਹਨਾਂ ਨੇ ਬੈਠ ਕੇ ਗੱਲਬਾਤ ਕੀਤੀ ਹੈ ਵੀ ਜਿੰਨੇ ਸਾਡੇ ਹੋਰ ਦੋ ਹਜ਼ਾਰ ਪਲੱਸ ਕੁਛ ਜਿਹੜੇ ਹੋਰ ਨਾਗਰਿਕ ਆ ਜਿਹੜੇ ਉੱਥੇ ਫਸੇ ਹੋਏ, ਜਿਨ੍ਹਾਂ ਨੇ ਵਾਪਸ ਆਉਣਾ, ਉਹਨਾਂ ਨੂੰ ਕਿੱਦਾਂ ਲਿਆਉਣਾ, ਪੈਰਾਂ 'ਚ ਬੇੜੀਆਂ ਹੱਥਾਂ 'ਚ ਹੱਥਕੜੀਆਂ ਲਿਆਉਣੀਆਂ ਜਾਂ ਕਿਵੇਂ ਲਿਆਉਣਾ।
ਜੀ। ਹੂੰ ਹੂੰ
ਦੇਖੋ ਉਹ ਭੇਜ ਰਹੇ ਆ ਉੱਧਰੋਂ, ਆਪਾਂ ਕਹਿ ਰਹੇ ਅੰਮ੍ਰਿਤਸਰ ਨਾ ਲੈਂਡ ਹੋਣ ਦਿੱਤਾ ਜਾਵੇ ਜੀ।
ਜੀ।
ਜਦੋਂ ਕੋਲੰਬੀਆ ਆਪਣੀ ਕੰਟਰੀ ਦਾ ਜਹਾਜ਼ ਭੇਜ ਕੇ ਆਪਣੇ ਦੇਸ਼ ਦੇ ਨਾਗਰਿਕਾਂ ਨੂੰ ਲਿਆ ਸਕਦਾ, ਕਿਆ ਜਿਹੜੇ ਸਾਡੇ ਦੇਸ਼ ਦੇ ਜਹਾਜ਼, ਮੈਂ ਸਿੱਧਾ ਪੰਜਾਬੀ 'ਚ ਸ਼ਬਦਾਂ 'ਚ ਵਰਤੂੰਗਾ, ਜਿਹੜਾ ਸਾਡੇ ਦੇਸ਼ ਦੇ ਜਿਹੜੇ ਜਹਾਜ਼ ਹੈ ਉਹ ਕਿਆ ਇਕੱਲੇ ਪ੍ਰਧਾਨ ਮੰਤਰੀਆਂ ਵਾਸਤੇ ਹੀ ਰਹਿ ਗਏ, ਇਹਨਾਂ ਬੜੇ ਬੜੇ ਲੋਕਾਂ ਵਾਸਤੇ ਹੀ ਰਹਿ ਗਏ? ਜਦੋਂ ਆਮ ਨਾਗਰਿਕ ਤੇ ਭੀੜ ਪੈਂਦੀ, ਸਾਡੇ ਦੇਸ਼ ਦਾ ਜਹਾਜ਼ ਜਿਹੜਾ ਕਿਉਂ ਨਹੀਂ ਲੈਣ ਜਾਂਦਾ?
ਜੀ
ਉਹਨੂੰ ਜਿੱਥੇ ਮਰਜ਼ੀ ਲੈਂਡ ਕਰੋ, ਚਾਹੇ ਅੰਮ੍ਰਿਤਸਰ ਲੈਂਡ ਕਰੋ, ਚਾਹੇ ਹਿੰਦੁਸਤਾਨ ਦੇ ਕਿਸੇ ਵੀ ਕੋਨੇ 'ਚ ਲੈਂਡ।
ਜੀ ਜੀ ਅ ਉਹੀ ਗੱਲ ਹੋ ਗਈ ਸ਼ਰਮਾ ਜੀ ਕਿ ਜੇਕਰ ਉਹ ਛੱਡ ਕੇ ਜਾਂਦੇ ਨੇ ਤਾਂ ਉਹ ਤਾਂ ਇਸ ਤਰ੍ਹਾਂ ਛੱਡ ਕੇ ਜਾਂਦੇ ਨੇ ਜਿਸ ਤਰ੍ਹਾਂ ਉਹਨਾਂ ਨੇ ਕੋਈ ਵੱਡਾ ਜੁਰਮ ਕਰ ਦਿੱਤਾ ਹੋਵੇ। ਜੇਕਰ ਅ, ਅਮਰੀਕਾ ਨੇ, ਕੈਨੇਡਾ ਨੇ ਕਿਸੇ ਨੂੰ ਵਾਪਸ ਹੀ ਭੇਜਣਾ ਹੈ ਤੇ ਜਿਹੜੇ ਸਭ ਤੋਂ ਵੱਡੇ ਗੈਂਗਸਟਰ ਨੇ ਉਹ ਸਾਰੇ ਬਾਹਰ ਦੀਆਂ ਜੇਲ੍ਹਾਂ ਦੇ ਵਿੱਚ ਬੰਦ ਨੇ। ਜੇਕਰ ਬਾ- ਇੱਧਰ ਭੇਜਣਾ ਪੰਜਾਬ ਦੇ ਵਿੱਚ ਤਾਂ ਗੈਂਗਸਟਰ ਨੂੰ ਭੇਜਣ, ਜਿਹੜੇ ਹਰ ਰੋਜ਼ ਨਵੀਂ ਕਾਲ ਕਰਕੇ ਕਿਤੇ ਨਾ ਕਿਤੇ ਫਿਰੌਤੀ ਮੰਗੀ ਜਾਂਦੀ ਹੈ, ਕਿਸੇ ਦੀ ਜਾਨ ਦੀ ਧਮਕੀ ਦਿੱਤੀ ਜਾਂਦੀ ਹੈ।
ਹਾਂ ਦੇਖੋ ਮੈਡਮ, ਉਹੀ ਤੇ ਅਸੀਂ ਗੱਲ ਕਰਦੇ ਹਾਂ ਵੀ ਦੋ ਦੇਸ਼ਾਂ ਦੀ ਤਕਰਾਰਬਾਜ਼ੀ, ਦੋ ਪ੍ਰਧਾਨ ਮੰਤਰੀਆਂ ਦੀ ਜਿਹੜੀ ਤਕਰਾਰਬਾਜ਼ੀ ਉਹ ਆਮ ਪਬਲਿਕ ਦੇ ਨਾਲ ਕਿਉਂ ਚੱਲ ਰਹੀ ਹੈ, ਕਿਉਂ ਰਾਜਨੀਤੀ ਹੋ ਰਹੀ ਹੈ ਜੀ?
ਜੀ ਜੀ ਜੀ
ਗੈਂਗਸਟਰਾਂ ਦੇ ਨਾਂ ਤੇ ਤਾਂ ਇਹ ਜਿਹੜੀਆਂ ਫੋਰਨ ਕੰਟਰੀਆਂ ਇਹ ਕਿਤੇ ਨਾ ਕਿਤੇ ਜਿਹਨੂੰ ਕਦੇ ਨਾ ਗੁੰਮ ਹੋ ਜਾਂਦੀ ਹੈ, ਇਹਨਾਂ ਦੇ ਮੂੰਹ ਤੇ ਤਾਲੇ ਲੱਗ ਜਾਂਦੇ ਆ ਜੀ। ਜਦੋਂ ਏਦਾਂ ਦੀ ਕੋਈ ਗੱਲ ਆਉਂਦੀ ਹੈ, ਹਾਂ ਠੀਕ ਹੈ, ਮੈਂ ਇੱਕ ਦਿਨ ਪਹਿਲਾਂ ਵੀ ਗੱਲ ਕੀਤੀ ਸੀ ਵੀ ਦੇਖੋ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਾਣਾ, ਕਿਤੇ ਰਹਿਣਾ ਕਿਸੇ ਵੀ ਕੰਟਰੀ 'ਚ ਉਹ ਗੁਨਾਹ ਹੁੰਦਾ, ਲੇਕਿਨ ਜਿਹੜੇ ਲੋਕ ਉਹ ਚੀਜ਼ ਦਾ ਬੀਜ ਬੋ ਰਹੇ ਆ ਜਾਂ ਜਿਹੜੇ ਚੀਜ਼ ਨੂੰ ਉਸ ਤੇ ਸ਼ੁਰੂਆਤ ਦੇ ਰਹੇ ਆ, ਪਹਿਲਾਂ ਤਾਂ ਦੇਖੋ ਜੇ ਮੈਂ ਜਾਣ ਦੀ ਗੱਲ ਕਰੂੰਗਾ, ਪਹਿਲਾਂ ਤਾਂ ਗੁਨੇਗਾਰ ਮੈਂ ਆ ਜੀ, ਮੈਂ ਗਲਤੀ ਕਰ ਲਈ, ਮੈਂ ਗਲਤੀ ਕਿਉਂ ਕਰੀ ਜੀ?
ਜੀ ਜੀ ਬਿਲਕੁਲ।
ਅੱਗੇ ਰਸਤਾ ਬਣਿਆ ਹੋਇਆ, ਰਸਤਾ ਕਿਉਂ ਬਣਿਆ ਜਾਂ ਰਸਤਾ ਉਹ ਸਰਕਾਰਾਂ ਕਿਉਂ ਨਹੀਂ ਬੰਦ ਕਰਾਉਂਦੀਆਂ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਾਂਦੇ?
ਜੀ
ਸਵਾਲ ਤਾਂ ਇਹ ਵੀ ਬਣਦਾ ਜੀ ਹਿੰਦੁਸਤਾਨ ਸਰਕਾਰ ਤੇ ਜੀ।
ਜੀ ਬਿਲਕੁਲ। ਸੋ ਬਹੁਤ ਸੋਹਣਾ ਸਵਾਲ ਹੈ ਸ਼ਰਮਾ ਜੀ ਦਾ। ਇਸ ਸਮੇਂ ਅ, ਸਾਰੇ ਮੈਂ ਦਰਸ਼ਕਾਂ ਨੂੰ ਵੀ ਅਪੀਲ ਕਰਾਂਗੀ, ਇਸ ਤੇ ਆਪਣੀ ਰਾਏ ਵੀ ਸਾਨੂੰ ਜ਼ਰੂਰ ਦੇਣਾ ਕਿ ਸ਼ਰਮਾ ਜੀ ਦਾ ਕਹਿਣਾ ਹੈ ਕਿ ਜਿਹੜੇ ਡੌਂਕੀ ਲਗਾ ਕੇ ਜਾਂਦੇ ਨੇ ਗੈਰ ਕਾਨੂੰਨੀ ਤਰੀਕੇ ਦੇ ਨਾਲ, ਜਾਂ ਕੋਈ ਏਜੰਟ ਹੈ ਜਾਂ ਕਿਸੇ ਵੀ ਤਰੀਕੇ ਨਾਲ ਉੱਥੇ ਕਹਿ ਦਿੰਦੇ ਨੇ ਕਿ ਤੁਸੀਂ ਉੱਥੇ ਭੱਜ ਜਾਣਾ, ਅਸੀਂ ਤੁਹਾਨੂੰ ਕਿਸੇ ਸ਼ੂਟਿੰਗ ਦੇ ਥਰੂ ਲੈ ਜਾਂਦੇ ਹਾਂ, ਕਿਸੇ ਗੀਤ ਦੀ ਸ਼ੂਟਿੰਗ, ਕੋਈ ਭੰਗੜੇ ਦੀ ਸ਼ੂਟਿੰਗ ਜਾਂ ਵਿਆਹ ਤੇ ਲੈ ਜਾਣਾ, ਕਿਸੇ ਦਾ ਵਿਆਹ ਦੇ ਕਾਰਡ ਬਣਵਾ ਕੇ ਅ, ਉਹਦੇ ਲੈ ਜਾਣਾ ਵੀ ਤੁਸੀਂ ਉੱਥੇ ਭੱਜ ਜਾਣਾ ਤਾਂ ਆਪਣਾ ਲੁਕ ਛਿਪ ਕੇ ਕੋਈ ਕੰਮ ਕਰ ਲੈਣਾ। ਤਾਂ ਉਹਨਾਂ ਦੇ ਨਾਲ ਨਾਲ ਜਦੋਂ ਉਹ ਚੀਜ਼ਾਂ ਹੁੰਦੀਆਂ ਨੇ, ਉਹ ਲੋ ਸਾਡੇ ਲੋਕਾਂ ਨੂੰ ਲਾਲਚ ਦੇ ਵਿੱਚ ਦੇ ਕੇ ਅਜਿਹੇ ਗਲਤ ਕੰਮ ਕਰਵਾ ਦਿੰਦੇ ਨੇ ਜਿਨ੍ਹਾਂ ਨੂੰ ਆਹ ਹੁਣ ਪਤਾ ਨਹੀਂ ਉਹਨਾਂ ਦੇ ਨਾਲ ਕਿਹੜੀ ਬਦਸਲੂਕੀ ਹੁੰਦੀ ਹੈ ਜਾਂ ਉਹਨਾਂ ਨਾਲ ਕੀ ਅ, ਕਰਦੇ ਹੋਣੇ ਆ ਉਹ ਸਲੂਕ।
ਅ, ਇਸ ਸਮੇਂ ਸੋਚਣ ਵਾਲੀ ਗੱਲ ਹੈ।
ਹਾਂ ਬਿਲਕੁਲ ਮੈਡਮ, ਦੇਖੋ ਠੀਕ ਹੈ, ਜਿਹੜੇ ਇਹ ਸਰਕਾਰਾਂ ਸਰਕਾਰ ਗੱਲ ਕਰਦੀ ਸੀ ਜਾਂ ਨਰਿੰਦਰ ਮੋਦੀ ਜੀ ਜਾਂ ਜੋ ਟਰੰਪ ਦੇ ਨਾਲ ਮੀਟਿੰਗ ਹੋਈ ਸੀ, ਉਹ ਕਹਿੰਦੇ ਜਿਹੜੀ ਮਨੁੱਖੀ ਤਸਕਰੀ ਹੋ ਰਹੀ ਹੈ ਅਸੀਂ ਉਹ ਬੰਦ ਕਰ ਰਹੇ ਹਾਂ ਜੀ।
ਹੂੰ ਜੀ।
ਮਨੁੱਖੀ ਤਸਕਰੀ ਹੋ ਕਿੱਥੋਂ ਰਹੀ ਹੈ? ਅਸੀਂ ਟਰੰਪ ਤੇ ਇਲਜ਼ਾਮ, ਅਮਰੀਕਾ ਤੇ ਇਲਜ਼ਾਮ ਲਾਉਂਦੇ, ਠੀਕ ਆ ਉਹ ਇੱਕ ਗਲਤੀ ਕਰ ਰਿਹਾ ਜਾਂ ਉਹ ਸਾਡੇ ਦੇਸ਼ ਦੇ ਲੋਕਾਂ ਨਾਲ ਧੱਕਾ ਕਰ ਰਿਹਾ ਜੀ, ਲੇਕਿਨ ਪਹਿਲ ਤਾਂ ਸਾਡੀ ਸਰਕਾਰ ਤੋਂ ਹੋ ਰਹੀ ਹੈ ਨਾ ਜੀ।
ਜੀ।
ਸਰਕਾਰ ਵੱਲੋਂ ਕਿਤੇ ਨਾ ਕਿਤੇ ਵੀਕ ਪੁਆਇੰਟ ਜਾ ਰਿਹਾ, ਸਰਕਾਰ ਦੀਆਂ ਕਮਜ਼ੋਰੀਆਂ ਉਹ ਆਮ ਪਬਲਿਕ ਤੇ ਕੱਢ ਰਹੇ ਆ ਜੀ।
ਜੀ। ਜੀ। ਅ, ਜੇਕਰ ਗੱਲ ਕੀਤੀ ਜਾਵੇ ਤਾਂ ਬਾਹਰ ਜਾਣ ਦੀ ਦੌੜ ਨੌਜਵਾਨਾਂ ਦੇ ਵਿੱਚ ਸਿਰਫ ਇੱਕ ਪੈਸੇ ਨੂੰ ਲੈ ਕੇ ਕੀਤੀ ਜਾਂਦੀ ਹੈ। ਅ, ਜੇਕਰ ਪੈਸਾ ਸਾਡੇ ਨੌਜਵਾਨ ਜਾਂ ਸਾਡੀਆਂ ਸਰਕਾਰਾਂ ਇੱਧਰ ਉਹਨਾਂ ਨੂੰ ਕਿਤੇ ਰੁਜ਼ਗਾਰ ਦੇਣ, ਕੋਈ ਕੰਮ ਧੰਦੇ ਲਾਉਣ ਅ, ਜਾਂ ਫਿਰ ਕੋਈ ਉਹੋ ਜਿਹੀ ਅ, ਸੰਸਥਾ ਬਣਾਉਣ ਜਿਨ੍ਹਾਂ ਦੇ ਥਰੂ ਕਈ ਲੋਕਾਂ ਨੂੰ ਕੰਮ ਮਿਲਦੇ ਨੇ, ਅ, ਤਾਂ ਮੈਨੂੰ ਲੱਗਦਾ ਵੀ ਇਹ ਨੌਜਵਾਨ ਬਾਹਰ ਦੀ ਦੌੜ ਤੋਂ ਥੋੜ੍ਹਾ ਜਿਹਾ ਕਿਨਾਰਾ ਜ਼ਰੂਰ ਕਰ ਲੈਣਗੇ। ਇੱਥੇ ਸਾਡੀ ਪੰਜਾਬ ਸਰਕਾਰ ਵੀ ਥੋੜ੍ਹੀ ਜਿਹੀ ਨਾਕਾਮਯਾਬ ਹੈ।
ਦੇਖੋ ਮੈਡਮ, ਕਿਨਾਰਾ ਸਾਨੂੰ ਨਹੀਂ ਜੀ ਲੱਗਦਾ ਲੋਕ ਕਿਨਾਰਾ ਕਰਦੇ ਆ ਜੀ। ਜੇ ਲੋਕ ਕਿਨਾਰਾ ਕਰਦੇ ਹੁੰਦੇ, Aone Punjabi T V channel ਤੇ ਕਿ ਕਿੰਨੀ ਵਾਰ ਵਿਸ਼ਾ ਆਇਆ, ਕਿੰਨੀ ਵਾਰ ਮੁੱਦਾ ਆਇਆ ਵੀ ਡੌਂਕੀਆਂ ਲਾ ਕੇ ਨਾ ਜਾਓ ਜੀ।
ਜੀ।
ਦੇਖੋ ਫਰਕ ਪੈਂਦਾ, ਲੇਕਿਨ ਥੋੜੇ ਲੋਕਾਂ ਤੇ ਪੈਂਦਾ, ਕਈ ਲੋਕ ਫਿਰ ਉਸੀ ਚਾਲ ਚੱਲਦੇ ਆ। ਅਸੀਂ ਤਾਂ ਕਹਿੰਦੇ ਆਪ ਸਮਝ ਲਓ ਜੀ, ਆਪ ਅਸੀਂ ਇਹ ਗਲਤੀਆਂ ਨਾ ਕਰੀਏ ਤਾਂ ਸਾਡੇ ਅੱਗੇ ਨਾ ਕੰਡੇ ਬੀਜ ਹੋਣ।
ਜੀ।
ਦੇਖੋ ਇੱਕ ਤਾਂ ਅਸੀਂ ਲੱਖਾਂ ਰੁਪਏ ਦੀ ਬਰਬਾਦੀ ਕਰਦੇ ਹਾਂ ਜੀ, ਇੱਕ ਫਿਰ ਅਸੀਂ ਆਪਣਾ ਜਿਹੜਾ ਬੱਚਾ ਹੱਥੋਂ ਖੋ ਬੈਠਦੇ ਹਾਂ ਜੀ।
ਹੂੰ। ਹੂੰ।
ਕਈ ਬੱਚੇ ਜਿਹੜੇ ਰਸਤੇ 'ਚ ਮਰ ਜਾਂਦੇ, ਜੰਗਲਾਂ 'ਚ ਮਰ ਜਾਂਦੇ ਡੌਂਕੀਆਂ ਦੇ ਚੱਕਰ 'ਚ। ਜੇ ਤੁਹਾਡਾ ਸਹੀ ਢੰਗ ਦੇ ਨਾਲ, ਸਹੀ ਤਰੀਕੇ ਨਾਲ ਤੁਹਾਡੇ ਕੋਲ ਗੁੰਜਾਇਸ਼ ਹੈਗੀ ਹੈ, ਸਹੀ ਤਰੀਕੇ ਨਾਲ ਬੰਦਾ ਅੱਗੇ ਸੰਭਾਲਣ ਵਾਲਾ ਹੈਗਾ, ਤੁਹਾਨੂੰ ਸਾਂਭਣ ਵਾਲਾ ਹੈਗਾ, ਫਿਰ ਸਹੀ ਤਰੀਕੇ ਨਾਲ ਤੁਸੀਂ ਜਾਓ, ਸਹੀ ਤਰੀਕੇ ਨਾਲ ਭੇਜੋ ਜੀ।
ਜੀ। ਹੂੰ। ਜੀ।
ਨਹੀਂ ਦੋ ਨੰਬਰ ਦੀ ਜੇ ਜਾਂ ਡੌਂਕੀ ਲਾ ਕੇ ਜਾਣਾ ਸਾਡੇ ਹਿਸਾਬ ਨਾਲ ਤਾਂ ਠੀਕ ਨਹੀਂ ਜੀ ਹੈ।
ਜੀ। ਅ, ਸੋ ਪੀਐਮ ਮੋਦੀ ਦੀ ਜਿਸ ਤਰ੍ਹਾਂ ਉੱਥੇ ਮੀਟਿੰਗ ਹੋਈ ਹੈ ਟਰੰਪ ਦੇ ਨਾਲ, ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਡਮ ਉਹਨਾਂ ਦੀਆਂ ਜਿਹੜੀਆਂ ਮੀਟਿੰਗਾਂ ਹੁੰਦੀਆਂ ਪ੍ਰਧਾਨ ਮੰਤਰੀਆਂ ਦੀਆਂ, ਦੇਖੋ ਜੇ ਮਿਲੇ ਤਾਂ ਕਿਤੇ ਨਾ ਕਿਤੇ ਹੋ ਜਾਂਦਾ ਵੀ ਥੋੜ੍ਹੀ ਜਿਹੀ ਨਰਮਾਈ ਹੋ ਜੂਗੀ।
ਜੀ।
ਜਿਵੇਂ ਪਹਿਲਾਂ ਪੈਰਾਂ 'ਚ ਬੇੜੀਆਂ ਸੀਗੀਆਂ, ਹੱਥਾਂ ਤੇ ਹੱਥਕੜੀਆਂ ਸੀ, ਹੋ ਸਕਦਾ ਉਮੀਦ ਹੈ ਵੀ ਸ਼ਾਇਦ ਉਹ ਨਾ ਹੋਣ, ਕਿਉਂਕਿ ਹੁਣ ਦੋ ਪ੍ਰਧਾਨ ਮੰਤਰੀ ਮਿਲੇ, ਪਹਿਲਾਂ ਦੋਨਾਂ 'ਚ ਆਪਦੇ ਵਿੱਚ ਖਟਾਸ ਸੀਗੀ, ਦੂਜੀ ਮੀਟਿੰਗ ਆ ਜੂਗੀ ਕੁਝ ਹੋਰ ਨਵਾਂ ਕਰ ਦੇਣਗੇ, ਤੀਜੀ ਮੀਟਿੰਗ ਕੁਝ ਹੋਰ ਨਵਾਂ ਕਰ ਦੇਣਗੇ।
ਜੀ। ਜੀ। ਜੀ।
ਉਹੀ ਤਾਂ ਅਸੀਂ ਕਹਿੰਦੇ ਹਾਂ ਵੀ ਜੇ ਇਹ ਮਿਲਦੇ ਆ ਤਾਂ ਆਮ ਪਬਲਿਕ ਨੂੰ ਲਾਭ ਨਹੀਂ ਜੀ। ਅਗਰ ਇਹ ਪ੍ਰਧਾਨ ਮੰਤਰੀ ਆਪਸ ਦੇ ਵਿੱਚ ਕੋਈ ਤਕਰਾਰਬਾਜ਼ੀ ਰੱਖਦੇ ਆ ਤਾਂ ਹਾਨੀ ਜ਼ਰੂਰ ਹੁੰਦੀ ਹੈ ਜੀ।
ਜੀ ਬਿਲਕੁਲ। ਸੋ ਸ਼ਰਮਾ ਜੀ, ਬਹੁਤ ਬਹੁਤ ਸ਼ੁਕਰੀਆ ਆਪਣੇ ਵਿਚਾਰ ਸਾਂਝੇ ਕਰਨ ਦੇ ਲਈ ਸਾਡੇ ਨਾਲ, ਸੋ ਮਿਹਰਬਾਨੀ ਜੀ।
ਧੰਨਵਾਦ ਮੈਡਮ, ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਸੋ ਦੋਸਤੋ, ਇਹ ਸੀ ਸ਼ਰਮਾ ਜੀ ਅ, ਜੋ ਸਾਡੇ ਨਾਲ ਅਕਸਰ ਅ, ਜੁੜ ਜਾਂਦੇ ਨੇ ਤੇ ਇਹਨਾਂ ਦੇ ਵਿਚਾਰ ਬਹੁਤ ਹੀ ਸੋਹਣੇ ਹੁੰਦੇ ਨੇ ਸਾਡੀ ਆਉਣ ਵਾਲੀ ਪੀੜ੍ਹੀ ਦੇ ਲਈ ਵੀ, ਤੇ ਹੁਣ ਵੀ ਜਿਹੜੇ ਡਿਪੋਰਟ ਹੋ ਕੇ ਆ ਰਹੇ ਨੇ ਉਹਨਾਂ ਨੂੰ ਅ, ਇੱਕੋ ਸੁਨੇਹਾ ਹੈ ਕਿ ਬਾਹਰ ਦੀ ਦੌੜ ਨੂੰ ਬੰਦ ਕਰੋ, ਪੰਜਾਬ ਦੇ ਵਿੱਚ ਰਹਿ ਕੇ ਕੰਮ ਕਰਨਾ ਸ਼ੁਰੂ ਕਰੋ, ਹੱਥੀਂ ਕਿਰਤ ਕਰੋ। ਪਰ ਇੱਕ ਗੱਲ ਇਹ ਵੀ ਹੈ ਕਿ ਜੇਕਰ ਅਸੀਂ ਗੋਰਿਆਂ ਦੇ ਪਿੱਛੇ ਹੀ ਲੱਗਣਾ ਸੀ, ਵਿਦੇਸ਼ਾਂ ਦੇ ਪਿੱਛੇ ਹੀ ਜਾਣਾ ਸੀ, ਤਾਂ ਫੇਰ ਅਸੀਂ ਸਭ ਤੋਂ ਵੱਡੀ ਗੱਲ ਹੈ, ਸੋਚਣ ਵਾਲੀ ਹੈ ਕਿ ਫੇਰ ਅਸੀਂ ਇੱਥੋਂ ਗੋਰਿਆਂ ਨੂੰ ਭਜਾਇਆ ਹੀ ਕਿਉਂ ਸੀ, ਜੇਕਰ ਅਸੀਂ ਗੋਰਿਆਂ ਦੇ ਗੁਲਾਮ ਹੀ ਬਣ ਕੇ ਉੱਥੇ ਕੰਮ ਕਰਨਾ ਸੀ। ਮੰਨਿਆ ਹੈ ਕਿ ਉਸ ਕੰਟਰੀ ਦੇ ਵਿੱਚ ਪੈਸਾ ਵੱਧ ਹੈ, ਪਰ ਤੁਹਾਡੀ ਜਾਨ ਨੂੰ ਪੈਰ ਪੈਰ ਤੇ ਖਤਰੇ ਹੋ ਜਾਂਦੇ ਨੇ। ਸਰਕਾਰਾਂ ਕਦੋਂ ਕੀ ਕਾਨੂੰਨ ਬਦਲ ਦੇਣ ਕਿਸੇ ਦਾ ਕੁਝ ਪਤਾ ਨਹੀਂ ਲੱਗਦਾ। ਜਿਵੇਂ ਮੌ- ਮੌਸਮ ਕਹਿੰਦੇ ਨੇ ਨਾ ਕਿ ਇੱਕਦਮ ਮਜ਼ਾਜ ਬਦਲ ਲੈਂਦਾ ਏ, ਸਰਦੀ ਤੋਂ ਇੱਕਦਮ ਗਰਮੀ ਹੋਣੀ ਸ਼ੁਰੂ ਹੋ ਜਾਂਦੀ ਹੈ, ਤਾਂ ਉਸੇ ਤਰ੍ਹਾਂ ਹੀ ਸਰਕਾਰਾਂ ਕਦੋਂ ਮੌਸਮ ਆਪਣੇ ਮਜ਼ਾਜ ਚੇਂਜ ਕਰ ਲੈਣ, ਇਹਦਾ ਕਿਸੇ ਨੂੰ ਕੋਈ ਅੰਦਾਜ਼ਾ ਨਹੀਂ ਹੈ। ਸੋ ਦੋਸਤੋ, ਇਸ ਦੇ ਨਾਲ ਹੀ ਦੇਖਦੇ ਹਾਂ ਕਿ ਅੱਜ ਸ਼ਾਮ ਨੂੰ ਜਿਹੜਾ ਜਹਾਜ਼ ਉਤਰੇਗਾ ਉਸ ਦੇ ਵਿੱਚ ਸੋਚਣ ਵਾਲੀ ਗੱਲ ਹੈ, ਵੱਡੀ ਗੱਲ ਹੈ ਕਿ ਉਹਨਾਂ ਦੇ ਪੈਰਾਂ ਦੇ ਵਿੱਚ, ਹੱਥਾਂ ਦੇ ਵਿੱਚ ਬੇੜੀਆਂ ਹੁੰਦੀਆਂ ਨੇ ਜਾਂ ਨਹੀਂ। ਪਰ ਨੌਜਵਾਨ ਪੀੜ੍ਹੀ ਨੂੰ ਇੱਕੋ ਅਪੀਲ ਕਰਦਾ ਸਾਡਾ ਏਵਨ ਪੰਜਾਬੀ ਅਦਾਰਾ ਕਿ ਪੰਜਾਬ ਦੇ ਵਿੱਚ ਰਹਿ ਕੇ ਹੱਥੀਂ ਕਿਰਤ ਕਰੋ, ਹੱਥੀਂ ਕਿਰਤ ਕਰਕੇ ਆਪਣਾ ਜੋ ਵੀ ਕੰਮ ਹੈ ਤੁਹਾਡਾ ਇੱਥੇ ਕਰੋ, ਥੋੜ੍ਹੀ ਖਾ ਲਓ, ਪਰ ਆਪਣੇ ਮਾਂ-ਬਾਪ, ਭੈਣ ਭਰਾਵਾਂ ਦੇ ਵਿੱਚ ਰਹੋ ਤੇ ਜ਼ਿਆਦਾ ਸ਼ੋਸ਼ੇਬਾਜ਼ੀ ਦੀ ਦੁਨੀਆ ਤੋਂ ਦੂਰ ਰਹੋ। ਸੋ ਇਸ ਦੇ ਨਾਲ ਹੀ ਮੈਨੂੰ ਦੇਵੋ ਇਜਾਜ਼ਤ, ਦੇਖਦੇ।